ਅੱਜ ਅਸੀਂ ਔਨਰੇਬਲ ਸਪੈਸ਼ਲ ਕੋਰਟ ਮੁਹਾਲੀ ਵਿੱਚ ਦਰਖਾਸਤ ਦਿੱਤੀ ਹੈ ਕਿ ਇਸ ਕੇਸ ਦੀਆਂ ਜਿਹੜੀ ਪ੍ਰੋਸੀਡਿੰਗਸ ਨੇ ਉਹ ਇਨ ਕੈਮਰਾ ਨਹੀਂ ਹੋਣੀ ਚਾਹੀਦੀਆਂ ਪਰ ਸਾਰੇ মিডিਆ ਪਰਸਨਲ ਦੇ ਸਾਹਮਣੇ ਹੋਣੀ ਚਾਹੀਦੀਆਂ ਤੇ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ ਕਿਉਂਕਿ ਇਸ ਕੇਸ ਨੇ ਬਹੁਤ ਪਬਲਿਕ ਇੰਪੋਰਟੈਂਸ ਗੇਨ ਕੀਤੀ ਹੈ ਪੰਜਾਬ ਜਾਣਨਾ ਚਾਹੁੰਦਾ ਹੈ ਪੰਜਾਬੀ 올ਓਵਰ ਦ ਵਰਲਡ ਜਾਣਨਾ ਚਾਹੁੰਦੇ ਨੇ ਕਿ ਸੱਚਾਈ ਕੀ ਹੈ ਅਸੀਂ ਕਈ ਬਾਰ ਕਹਿ ਚੁੱਕੇ ਹਾਂ ਕਿ ਐਨਡੀਪੀਐਸ ਕੇਸ ਨਹੀਂ ਹੈ ਇਹਦੇ ਵਿੱਚ ਕੋਈ ਹਜ਼ਾਰ ਏਕੜ ਜ਼ਮੀਨ ਨਹੀਂ ਮਿਲੀ ਕੋਈ 29 ਮੋਬਾਈਲ ਨਹੀਂ ਮਿਲੇ ਕੋਈ 540 ਕਰੋੜ ਰੁਪਏ ਹੈ ਨਹੀਂ जो स्पैशल पब्लिक प्रोसीक्यूटर ने बेंच डा के बहर लोगों सामने झूठ बोलते हैं और इतने जी एप्लीकेशन है वो अपोज कर रहे हैं पहली बार इदा होया कि किसी डिफेंस ने एप्लीकेशन फाइल की है कि सारी जी सारी प्रोसीडिंग जनतक करो एक कूट प्रचार करना बंद करो ना थोड़ी ना सा जो कोर्ट से हो रही है जो गल् हो रही हैं जो सच्चाई है वो लोगों सामने पेश होनी चाहिए है सरकार ने सोलह पेजा का जवाब दिता है ਜਿਹਦੇ ਵਿੱਚ 13.5 ਪੇਜ ਸਿਰਫ ਇਸ ਕਰਕੇ ਹੈ ਕਿ ਬਿਕਰਮ ਸਿੰਘ ਮਜਿਸਤਰੀਆ ਸਾਨੂੰ ਡਰਾਉਂਦਾ ਧਮਕਾਉਂਦਾ ਮੁੱਛਾਂ ਤਾਂ ਰੱਖਦਾ ਹੈ ਤੇ ਪਟਾ ਨੂੰ ਥਾਪੀ ਦਿੰਦਾ ਹੈ ਇਹ ਵੀਡੀਓਜ਼ ਨੇ ਪੀਸੀ ਐਕਟ ਦਾ ਕੋਈ ਜ਼ਿਕਰ ਨਹੀਂ ਹੈ ਐਨਡੀਪੀਐਸ ਦੀ ਧਾਰਾਵਾਂ ਦਾ ਕੋਈ ਜ਼ਿਕਰ ਨਹੀਂ ਹੈ ਇਹ ਕਹਿੰਦੇ ਜੀ ਬਾਹਰ ਆ ਗਿਆ ਸਾਨੂੰ ਡਰਾਏਗਾ ਧਮਕਾਏਗਾ ਇੱਕ ਉਹ ਲਾ ਬਾਈਡਿੰਗ ਸਿਟੀਜ਼ਨ ਹੈ ਤੁਸੀਂ ਆਪ ਦੇ ਜਿਹੜੀਆਂ ਤੁਸੀਂ ਗਲਤ ਫੈਸਲੇ ਕੀਤੇ ਹੈ ਜਿਹੜੀ ਤੁਹਾਡੀ ਆਪ ਦੀਆਂ ਕਰਤੂਤਾਂ ਨੇ ਤੁਸੀਂ ਉਹਦਾ ਕਰਕੇ ਡਰਦੇ ਹੋ ਕਿ ਤੁਹਾਡਾ ਪਰਦਾ ਫਾਸ਼ ਹੋ ਜਾਏਗਾ ਇੱਕ ਵੀ ਡਾਕੂਮੈਂਟ ਉਹਨਾਂ ਨੇ ਰਿਪਲਾਈ ਵਿੱਚ ਨਹੀਂ ਲਾਇਆ ਇੱਕ ਵੀ ਡਾਕੂਮੈਂਟ ਨਹੀਂ ਦਿਖਾਇਆ ਕਿ ਜਿੱਥੇ ਕਿਵੇਂ ਉਹ ਡਿਸਪਰੋਪੋਰਸ਼ਨ ਐਸੈਟ ਦਾ ਕੇਸ ਹੈ ਜਾਂ ਕਿਵੇਂ ਐਂਡੀਪੀਐਸ ਦਾ ਕੇਸ ਹੈ ਥੈਂਕ ਯੂ